ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਪੰਜ ਹਾਲਾਤਾਂ ਵਿੱਚ ਕਦੇ ਵੀ ਗੁਰਬਾਣੀ ਨਾ ਪੜ੍ਹੋ। ਇਹ ਸੁਣ ਕੇ ਤੁਸੀਂ ਹੈਰਾਨ ਤਾਂ ਹੋਵੋਗੇ ਕਿ ਉਹ ਕਿਹੜੀਆਂ ਅਵਸਥਾਵਾਂ ਨੇ ਜਿਨ੍ਹਾਂ ਵਿੱਚ ਸਾਨੂੰ ਬਾਣੀ ਪੜ੍ਹਨੀ ਨਹੀਂ ਚਾਹੀਦੀ। ਪਹਿਲੀ ਅਵਸਥਾ, ਕਿਸੇ ਕੀਰਤਨ ਦਰਬਾਰ ਜਾਂ ਗੁਰਦੁਆਰੇ ਕਿਸੇ ਸਮਾਗਮ ਵਿੱਚ ਜਾ ਕੇ ਸਾਨੂੰ ਗੁਟਕਾ ਸਾਹਿਬ ਤੋਂ ਬਾਣੀ ਨਹੀਂ ਪੜ੍ਹਨੀ ਚਾਹੀਦੀ, ਕਿਉਂਕਿ ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਜੋ ਗੁਰਦੁਆਰੇ ਵਿੱਚ ਬਾਣੀ ਪੜ੍ਹੀ ਜਾ ਰਹੀ ਹੈ ਜਾਂ ਕੀਰਤਨ ਹੋ ਰਿਹਾ ਹੈ, ਉਸ ਦਾ ਤੁਸੀਂ ਨਿਰਾਦਰ ਕਰਦੇ ਹੋ। ਤੁਹਾਨੂੰ ਪਤਾ ਹੀ ਨਹੀਂ ਚੱਲੇਗਾ ਕਿ ਕੀਰਤਨੀਏ ਜਥੇ ਨੇ ਜਿਹੜੇ ਕੀਰਤਨ ਕਰ ਰਹੇ ਨੇ, ਉਹਨਾਂ ਵੱਲੋਂ ਕੀ ਕੀਰਤਨ ਕੀਤਾ ਜਾ ਰਿਹਾ ਹੈ ਜਾਂ ਉਹਨਾਂ ਵੱਲੋਂ ਜਿਹੜੀ ਕਥਾ ਸੁਣਾਈ ਜਾ ਰਹੀ ਹੈ, ਉਸ ਬਾਰੇ ਤੁਹਾਨੂੰ ਕੁਝ ਵੀ ਪਤਾ ਨਹੀਂ ਚੱਲੇਗਾ। ਤੁਸੀਂ ਉਹਨਾਂ ਦੇ ਵੱਲੋਂ ਸੁਣਾਈ ਜਾ ਰਹੀ ਕਥਾ, ਉਹਨਾਂ ਵੱਲੋਂ ਕੀਤੇ ਜਾ ਰਹੇ ਕੀਰਤਨ ਦਾ ਨਿਰਾਦਰ ਕਰਦੇ ਹੋ ਅਤੇ ਤੁਸੀਂ ਆਪਣਾ ਅਲੱਗ ਤੋਂ ਹੀ ਗੁਟਕਾ ਲੈ ਕੇ ਬੈਠ ਜਾਂਦੇ ਹੋ। ਨਾ ਤਾਂ ਤੁਹਾਨੂੰ ਫਿਰ ਇਸ ਨਾਲ ਤੁਹਾਡਾ ਪਾਠ ਕੀਤਾ ਲੱਗਦਾ ਏ, ਕਿਉਂਕਿ ਤੁਸੀਂ ਆਪਣਾ ਹੀ ਪਾਠ ਵਿੱਚ ਲੱਗ ਜਾਂਦੇ ਹੋ। ਇਸ ਨਾਲ ਤੁਹਾਡਾ ਨਿਤਨੇਮ ਵੀ ਨਹੀਂ ਲੱਗਦਾ ਅਤੇ ਨਾ ਹੀ ਤੁਸੀਂ ਚੱਲ ਰਹੇ ਕੀਰਤਨ ਦੇ ਵਿੱਚ ਆਪਣਾ ਯੋਗਦਾਨ ਪਾ ਪਾ ਸਕਦੇ ਹੋ ਜਾਂ ਤੁਹਾਨੂੰ ਉਸ ਕੀਰਤਨ ਬਾਰੇ ਕੁਝ ਵੀ ਨਹੀਂ ਪਤਾ ਚੱਲੇਗਾ। ਦੂਜੀ ਅਵਸਥਾ ਹੈਗੀ ਆ ਕਿ ਕਦੇ ਵੀ ਤੁਸੀਂ ਨੰਗੇ ਸਿਰ ਜਾਂ ਖੁੱਲ੍ਹੇ ਵਾਲਾਂ ਨਾਲ ਗੁਰਬਾਣੀ ਨਹੀਂ ਪੜ੍ਹਨੀ ਹੈ। ਪੈਰਾਂ ਵਿੱਚ ਜੋੜੇ ਜੁਰਾਬਾਂ ਪਾਈਆਂ ਨੇ ਤਾਂ ਵੀ ਤੁਸੀਂ ਬਾਣੀ ਨਹੀਂ ਪੜ੍ਹ ਸਕਦੇ। ਇਹ ਇੱਕ ਤਰੀਕੇ ਨਾਲ ਬਾ ਬਾਣੀ ਦਾ ਨਿਰਾਦਰ ਹੁੰਦਾ ਹੈ। ਜੇ ਤੁਸੀਂ ਕਿਤੇ ਟਰੈਵਲ ਕਰ ਰਹੇ ਹੋ ਜਾਂ ਬੱਸ ਵਿੱਚ ਜਾਂ ਕਿਸੇ ਗੱਡੀ ਵਿੱਚ ਜਾ ਰਹੇ ਹੋ, ਉਦੋਂ ਵੀ ਤੁਸੀਂ ਗੁਟਕਾ ਸਾਹਿਬ ਤੋਂ ਬਾਣੀ ਨਹੀਂ ਪੜ੍ਹਨੀ, ਕਿਉਂਕਿ ਤੁਸੀਂ ਉਸ ਟਾਈਮ ਨਾ ਤਾਂ ਤੁਸੀਂ ਸੁੱਚੇ ਹੁੰਦੇ ਹੋ ਹੈ ਨਾ, ਨਾ ਤੁਸੀਂ ਬਾਣੀ ਪੜ੍ਹਨ ਦੇ ਯੋਗ ਹੁੰਦੇ ਹੋ, ਕਿਉਂਕਿ ਉਸ ਟਾਈਮ ਤੁਸੀਂ ਨੇ ਜਰਾਬਾਂ ਪਾਈਆਂ ਜਾਂ ਜੋੜੇ ਪਾਏ ਹੁੰਦੇ ਨੇ। ਤੀਜੀ ਅਵਸਥਾ ਕਿਹੜੀ ਆ? ਕਦੇ ਵੀ ਸਰੀਰਕ ਸ਼ੁੱਧੀ ਤੋਂ ਬਿਨਾਂ, ਚਾਹੇ ਤੁਸੀਂ ਵਿਵਾਹਿਕ ਰੂਪ ਜੀਵਨ ਬਤੀਤ ਕਰ ਰਹੇ ਹੋ, ਸਰੀਰਕ ਸ਼ੁੱਧੀ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਟੋਇਲਟ ਜਾਂ ਬਾਥਰੂਮ ਜਾ ਕੇ ਆਏ ਹੋ ਤਾਂ ਵੀ ਇਸ਼ਨਾਨ ਕੀਤੇ ਬਿਨਾਂ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ, ਕਿਉਂਕਿ ਗੁਰਬਾਣੀ ਪੜ੍ਹਨ ਲਈ ਸਰੀਰ ਦੀ ਸ਼ੁੱਧੀ ਮਤਲਬ ਭਾਵ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ। ਨਿਤਨੇਮ ਕਰਨ ਤੋਂ ਪਹਿਲਾਂ, ਗੁਟਕਾ ਸਾਹਿਬ ਤੋਂ ਬਾਣੀ ਪੜ੍ਹਨ ਤੋਂ ਪਹਿਲਾਂ ਸਰੀਰਕ ਇਸ਼ਨਾਨ ਬਹੁਤ ਜ਼ਿਆਦਾ ਜ਼ਰੂਰੀ ਹੈ। ਗੁਰਬਾਣੀ ਕਦੇ ਵੀ ਕਿਸੇ ਦੇ ਪੈਂਦ ਵਾਲੇ ਪਾਸੇ ਬਹਿ ਕੇ ਨਹੀਂ ਪੜ੍ਹਨੀ ਚਾਹੀਦੀ। ਇਹ ਚੌਥੀ ਅਵਸਥਾ ਹੈ। ਜਾਂ ਤੁਸੀਂ ਗੁਰਬਾਣੀ ਜਦੋਂ ਪੜ੍ਹ ਰਹੇ ਹੁੰਦੇ ਹੋ ਤਾਂ ਕੋਈ ਤੁਹਾਡੇ ਤੋਂ ਉੱਚਾ ਨਾ ਬੈਠਾ ਹੋਵੇ। ਗੁਰਬਾਣੀ ਕਦੇ ਵੀ ਉਸ ਕਮਰੇ ਵਿੱਚ ਬੈਠ ਕੇ ਨਹੀਂ ਪੜ੍ਹਨੀ ਚਾਹੀਦੀ ਸਾਧ ਸੰਗਤ ਜੀ, ਜਿੱਥੇ ਤੁਸੀਂ ਸੌਂਦੇ ਹੋ ਜਾਂ ਜਿੱਥੇ ਤੁਸੀਂ ਬੈਠ ਕੇ ਖਾਣਾ ਖਾਂਦੇ ਹੋ। ਇਹਨਾਂ ਥਾਵਾਂ 'ਤੇ ਤੁਸੀਂ ਬਾਣੀ ਨੂੰ ਬੈਠ ਕੇ ਨਹੀਂ ਪੜ੍ਹਨਾ ਹੈਗਾ। ਇਸ ਤਰੀਕੇ ਨਾਲ ਜੇ ਤੁਸੀਂ ਬਾਣੀ ਪੜ੍ਹੋਗੇ ਤਾਂ ਇਸ ਨਾਲ ਗੁਰਬਾਣੀ ਦਾ ਵੀ ਨਿਰਾਦਰ ਹੁੰਦਾ ਹੈ ਅਤੇ ਤੁਹਾਡਾ ਕੀਤਾ ਪਾਠ ਵੀ ਗੁਰੂ ਮਹਾਰਾਜ ਦੀ ਨਜ਼ਰ ਦੇ ਵਿੱਚ ਵਿਅਰਥ ਜਾਏਗਾ। ਚੌਥੀ ਅਵਸਥਾ, ਨਹੀਂ ਸੋਰੀ ਪੰਜਵੀਂ ਅਵਸਥਾ ਹੈਗੀ ਆ, ਕਦੇ ਵੀ ਨਸ਼ਾ ਕਰਕੇ, ਸ਼ਰਾਬ ਪੀ ਕੇ ਜਾਂ ਮਾਸ ਮੱਛੀ ਖਾ ਕੇ ਸਾਨੂੰ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ, ਨਾ ਹੀ ਸਾਨੂੰ ਗੁਰਬਾਣੀ ਸੁਣਨੀ ਚਾਹੀਦੀ ਹੈ ਅਤੇ ਸਾਨੂੰ ਗੁਟਕਾ ਸਾਹਿਬ ਨੂੰ ਹੱਥ ਵੀ ਨਹੀਂ ਲਗਾਉਣਾ ਚਾਹੀਦਾ। ਜੇਕਰ ਸਾਡਾ ਮਨ ਕਰਦਾ ਹੈ ਗੁਰਬਾਣੀ ਪੜ੍ਹਨ ਨੂੰ, ਗੁਰੂ ਦੇ ਲੜ ਲੱਗਣ ਨੂੰ, ਤਾਂ ਪਹਿਲਾਂ ਸਾਨੂੰ ਇਹਨਾਂ ਤੋਂ ਇੱਕ ਪਾਸਾ ਕਰਨਾ ਚਾਹੀਦਾ ਹੈ, ਭਾਵ ਕਿ ਇਹਨਾਂ ਬੁਰੀਆਂ ਆਦਤਾਂ ਦਾ ਤਿਆਗ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਰਾਤ ਨੂੰ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਹੋ ਅਤੇ ਸਵੇਰੇ ਉੱਠ ਕੇ ਤੁਸੀਂ ਗੁਟਕਾ ਸਾਹਿਬ ਤੋਂ ਗੁਰਬਾਣੀ ਪੜ੍ਹਨ ਲੱਗ ਜਾਂਦੇ ਹੋ, ਤਾਂ ਅਜਿਹਾ ਕਰਨ ਨਾਲ ਤੁਸੀਂ ਪਾਪ ਕਮਾਉਂਦੇ ਹੋ ਅਤੇ ਆਉਣ ਵਾਲੀ ਪੀੜ੍ਹੀ ਲਈ ਵੀ ਬੁਰੇ ਕਰਮ ਕਰਦੇ ਹੋ। ਜੇਕਰ ਤੁਹਾਨੂੰ ਅਜਿਹਾ ਕੋਈ ਸ਼ਖਸ, ਇਨਸਾਨ ਮਿਲਦਾ ਹੈ, ਤਾਂ ਉਹਨੂੰ ਪਿਆਰ ਨਾਲ ਸਮਝਾਓ। ਇਸ ਤਰ੍ਹਾਂ ਤੁਸੀਂ ਉਹਨੂੰ ਪਿਆਰ ਨਾਲ ਸਮਝਾਓਗੇ ਕਿ ਤੂੰ ਪਹਿਲਾਂ ਇਹਨਾਂ ਚੀਜ਼ਾਂ ਦਾ ਤਿਆਗ ਕਰ, ਇਹਨਾਂ ਬੁਰੀਆਂ ਚੀਜ਼ਾਂ ਦਾ ਤਿਆਗ ਕਰ, ਤਾਂ ਤੈਨੂੰ ਗੁਰੂ ਮਹਾਰਾਜ ਆਪਣੇ ਲੜ ਨਾਲ ਲਾਉਣਗੇ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਤੁਸੀਂ ਇਹਨਾਂ ਪੰਜ ਗੱਲਾਂ ਦਾ ਧਿਆਨ ਰੱਖਣਾ ਹੈ ਜਦੋਂ ਤੁਸੀਂ ਗੁਟਕਾ ਸਾਹਿਬ ਤੋਂ ਗੁਰਬਾਣੀ ਪੜ੍ਹਨੀ ਆ। ਜੇਕਰ ਤੁਹਾਨੂੰ ਮੇਰੀ ਮੇਰੀਆਂ ਇਹ ਪੰਜ ਗੱਲਾਂ ਚੰਗੀਆਂ ਲੱਗੀਆਂ ਨੇ, ਤਾਂ ਕਮੈਂਟ ਵਿੱਚ ਆਪਣਾ ਸੁਝਾਅ ਜ਼ਰੂਰ ਦਿਓ ਅਤੇ ਜੇ ਮੇਰੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਇਹ ਇਨਫੋਰਮੇਸ਼ਨ ਹੋਰਾਂ ਤੱਕ ਵੀ ਪਹੁੰਚੇ ਜਿਨ੍ਹਾਂ ਨੂੰ ਨਹੀਂ ਪਤਾ ਕਿ ਆਪਾਂ ਨੂੰ ਗੁਰਬਾਣੀ ਪੜ੍ਹਨ ਲੱਗੇ ਜਾਂ ਗੁਟਕਾ ਸਾਹਿਬ ਤੋਂ ਪਾਠ ਕਰਨ ਲੱਗੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।